ਲਓ ਵੀ ਜੱਟੋ, ਆਸ਼ੀਰਵਾਦ ਲੈ ਲਿਆ ਜੀ ਆਪਾਂ ਬਾਬਾ ਬੁੱਢਾ ਸਾਹਿਬ। ਉਹ ਥੋੜ੍ਹਾ ਗਰਮ ਹੋ ਜਾਈਦਾ ਨਾ, ਗੁੱਸਾ ਆ ਜਾਂਦਾ ਜਦੋਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕਰਦਾ। ਜਾਣ ਬੁੱਝ ਕੇ ਤੁਹਾਨੂੰ ਦੱਸਿਆ ਕਿ ਵਿੱਚ ਵੱਜਦੇ, ਕੀ ਕਰੀਏ ਯਾਰ, ਐਵੇਂ ਵੱਜੀ ਜਾਂਦੇ ਵਿੱਚ ਬਿਨਾਂ ਵਜ੍ਹਾ ਤੋਂ ਹੀ। ਹੁਣ ਇਹ ਮੈਂ ਤੁਹਾਨੂੰ ਸਟਾਰਟਿੰਗ ਤੇ ਸਾਰਿਆਂ ਨੂੰ ਦੱਸਿਆ ਵੀ ਯਾਰ ਨਾ ਕੋਈ ਕਮੈਂਟ ਕਮੁੰਟ ਕਿਸੇ ਤੇ ਗਲਤ ਪਾਇਆ ਕਰੋ। ਤਾਂ ਚਲੋ ਜੇ ਹੁਣ ਕੰਮ ਹੀ ਵੀਡੀਓ ਦੂਰ ਦੁਰਾਡੇ ਜਾਣ ਲੱਗ ਪਈ ਆ, ਜਿਹੜਾ ਬੰਦਾ ਕਿਸੇ ਨੂੰ ਜਾਣਦਾ ਨਹੀਂ, ਤਾਂ ਇਹ ਆਖੀਦਾ ਜਾਣ ਪਛਾਣ ਤੋਂ ਬਿਨਾਂ ਨਹੀਂ ਕੰਮ ਕਰੀਦਾ ਹੁੰਦਾ, ਪਹਿਲਾਂ ਬੰਦੇ ਦੀ ਜਾਣਕਾਰੀ ਲਓ। ਮੈਂ ਇਹ ਨਹੀਂ ਜ਼ਰੂਰੀ ਆਂਹਦਾ ਮੇਰੀ, ਕਿਸੇ ਦੀ ਵੀ। ਤੇ ਜਾਂ ਫਿਰ ਇਦਾਂ ਕਰੋ, ਇਹੋ ਜਿਹਾ ਜੇ ਕਿਸੇ ਨੇ ਪੰਗੇ ਨਹੀਂ ਲੈਣੇ ਤਾਂ ਪਹਿਲਾਂ ਮੈਨੂੰ ਕੁੱਟੋ ਐਤਕੀਂ। ਚੰਗਾ ਖਿਲਾਰੋ ਇੱਕ ਵਾਰ, ਕੁੱਟੋ ਇੱਕ ਵਾਰ। ਫਿਰ ਅਸੀਂ
कहाँ से आते हैं ये? कौन है ये लोग?
ਚੰਗਾ ਖਿਲਾਰੋ ਇੱਕ ਵਾਰ, ਕੁੱਟੋ ਇੱਕ ਵਾਰ। ਫਿਰ ਅਸੀਂ ਘੜੀ ਮੁੜੀ ਕਿਉਂ ਕੁੱਟੀ ਜਾਈਏ ਲੋਕਾਂ ਨੂੰ? ਤੁਹਾਂ ਦੇ ਹੱਥ ਕਰਾਤੀ ਆ, ਸਾਡਾ ਥਕਾਤਾ, ਅਸੀਂ ਕੁੱਟ ਕੁੱਟ ਥੱਕ ਗਏ ਆ, ਕਦੋਂ ਦੇ ਕੁੱਟਦੇ ਆਉਂਦੇ। ਤੁਹਾਂ ਦੇ ਹੱਥ ਕਰਾਤੀ ਆ, ਸਾਡਾ ਥਕਾਤਾ, ਅਸੀਂ ਕੁੱਟ ਕੁੱਟ ਥੱਕ ਗਏ ਆ, ਕਦੋਂ ਦੇ ਕੁੱਟਦੇ ਆਉਂਦੇ। ਪਹਿਲੇ 5 ਸਾਲ ਅਸੀਂ ਕੁੱਟਿਆ, 20 ਸਾਲ ਹੋ ਗਏ ਅਸੀਂ ਸਾਧ ਹੋਏ ਆ। ਪਹਿਲੇ 5 ਸਾਲ ਅਸੀਂ ਬੜੀਆਂ ਚੰਗੀਆਂ ਵਧੀਆ ਗੱਡੀ ਚਾੜ੍ਹਤੀ ਆ ਸਪੀਡਾਂ ਤੇ, ਉਦੋਂ ਸਪੀਡ ਤੁਰੀ ਆਉਣ ਡਈ, ਮੁੜ ਕੇ ਬਾਅਦ ਚ ਕੋਈ ਹੱਥ ਹੀ ਨਹੀਂ ਪਾਇਆ ਕਿਸੇ ਨੇ। ਤੇ ਹੁਣ ਫੇਰ ਵਿੱਚ ਵੱਜੀ ਜਾਂਦੇ ਜਾਣ ਕੇ ਬੁੱਝ ਕੇ। ਤੇ ਐਤਕੀਂ ਮੈਂ ਨਾ ਵੀ ਮੈਂ ਨਹੀਂ ਜੇ ਪਹਿਲ ਤੇ ਵੈਸੇ ਵੀ ਨਹੀਂ ਕਦੀ ਕੀਤੀ, ਪਹਿਲਾਂ ਤਾਂ ਤੁਸੀਂ ਕਰਨ ਡਏ ਜੇ, ਐਤਕੀਂ ਤੁਸੀਂ ਮੈਨੂੰ ਕੁੱਟੋ ਪਹਿਲਾਂ, ਕੋਈ ਗੁੱਸਾ ਤੇ ਆਵੇ। ਹਾਰੀ ਸਾਹਿਬ, ਐਵੇਂ ਥੋੜ੍ਹੀ ਹੁਣ ਕਿਸੇ ਨੂੰ ਨਹੀਂ ਜੀ ਕਰਦਾ ਕੁੱਟਣ ਨੂੰ। ਹੁਣ ਤੁਸਾਂ ਮੈਨੂੰ ਕੁੱਟਿਆ ਹੋਊਗਾ, ਚੰਗਾ ਖਿਲਾਰਿਆ ਹੋਊਗਾ, ਤੇ ਫਿਰ ਅਸੀਂ ਉਸ ਹਿਸਾਬ ਨਾਲ ਫਿਰ ਤਿਆਰੀ ਕਰਾਂਗੇ। ਖਿਲਾਰਿਆ ਹੋਊਗਾ, ਤੇ ਫਿਰ ਅਸੀਂ ਉਸ ਹਿਸਾਬ ਨਾਲ ਫਿਰ ਤਿਆਰੀ ਕਰਾਂਗੇ ਵੀ ਸਾਨੂੰ ਇਹਨੇ ਬੰਦੇ ਨੇ ਕੁੱਟਿਆ ਯਾਰ, ਅਸੀਂ ਲਾਉਣਾ ਹਿਸਾਬ ਕਿਤਾਬ ਯਾਰ। ਜੇ ਸਾਨੂੰ ਕੋਈ ਖਿਲਾਰ ਦੂਗਾ ਤੇ ਮੁੜ ਕੇ ਅਸੀਂ ਕੀ ਕੀ ਖਿਲਾਰਨਾ। ਸਾਡੀ ਤੇ ਗੱਡੀ ਨਿੱਕੀ ਆ, ਗੱਡੀ ਬੜੀ ਮਹਿੰਗੀ ਹੁੰਦੀ ਤੁਹਾਡੀ, ਤੇ ਖਿਲਾਰਨ ਵਾਲਾ ਭਾਊ ਸਾਡਾ, ਉਹਨੇ ਸਾਰੀ ਗੱਡੀ ਭੰਨ ਭੁੰਨ ਤੋੜ ਕੇ ਤੇ ਫੇਰ ਆਖਣਾ, "ਨਹੀਂ ਬਾਈ ਵੀਰ, ਡੈਕ ਬੜਾ ਵਧੀਆ ਈ, ਡੈਕ ਨਹੀਂ ਖਿਲਾਰਨਾ। ਡੈਕ ਨਹੀਂ ਤੋੜਨਾ, ਇਹ ਮੈਂ ਖੜਨਾ। ਨਾਲ ਤੂੰ ਭੰਗੜੇ ਦਾ ਸ਼ੌਕੀਨ ਆ, ਤੂੰ ਉੱਤੇ ਭੰਗੜੇ ਪਾਈਂ, ਸੁਣਾਂਗੇ ਆਪਾਂ ਘਰ ਜਾ ਕੇ।" ਉਹਨੇ ਡੈਕ ਕੱਢ ਦੇਣਾ ਵਿੱਚੋਂ। ਇਹ ਕਰਕੇ ਸਾਡੀਆਂ ਬੜੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਵੀ ਆ ਤੇ ਜਿਹੜੀਆਂ ਨਹੀਂ ਵੀ ਹੈਗੀਆਂ, ਕਿ ਉਹ ਵੀ ਵਿੱਚ ਵੜ ਜਾਂਦੀਆਂ ਸਾਡੇ। ਇਹ ਨਹੀਂ ਛੱਡੋ, ਸਾਡੇ ਜਿਹੜੇ ਭਰਾ ਚਲ ਗਏ ਤੇ ਕਿਤੇ ਸਾਡੀਆਂ ਰੂਹਾਂ ਹੀ ਜੇ ਸਾਡੇ 'ਚ ਹੀ ਤੁਰੀਆਂ ਫਿਰਦੀਆਂ ਉਹ। ਹੁਣ ਜਿਸ ਤਰ੍ਹਾਂ ਕਮੈਂਟ ਤੁਹਾਨੂੰ ਦੱਸਿਆ ਵੀ ਇਹ ਕਿੱਡੀ ਕੁ ਵੱਡੀ ਗੱਲ, ਐਂ ਕਰ ਦੇਣਾ, ਐਂ ਕਰ ਦੇਣਾ, ਉਂਗਲਾਂ ਨਹੀਂ ਹੋਣਾ। ਤੇ ਜੇ ਉਹ ਆ ਗਿਆ, ਉਹ ਵਿੱਚ ਆ ਗਿਆ, ਉਹਨੇ ਭਲਾ ਕੀ ਮੈਨੂੰ ਕਹਿਣਾ? ਬਾਈ ਵੀਰ, ਐ ਉਂਗਲਾਂ ਕਰਦਾ ਈ ਆਪਾਂ ਨੂੰ, ਉਂਗਲਾਂ ਕਰਦਾ ਈ, ਉਹਨੇ ਐ ਕਮੈਂਟ ਕੀਤਾ ਈ ਤੈਨੂੰ, ਉਂਗਲ ਵੱਢ ਕੇ ਲਿਆਵਾਂ ਉਹਦੀ।
कहाँ से आते हैं ये? कौन है ये लोग?
ਉਂਗਲ ਵੱਢ ਕੇ ਲਿਆਵਾਂ ਉਹਦੀ।
ਸੱਚੀ। ਹੁਣ ਫਿਰ ਤੁਹਾਨੂੰ ਤੇ ਗੱਲਾਂ ਤੇ ਯਕੀਨ ਨਹੀਂ ਆਉਣਾ, ਤੁਸੀਂ ਤੇ ਕਰਨਾ ਹੀ ਨਹੀਂ। ਉਹਨੇ ਆਹਣਾ ਉਂਗਲ ਵੱਢ ਕੇ ਲਿਆਵਾਂ ਤੇ ਉਹਨੇ ਲੈ ਆਉਣੀ ਆ। ਤੇ ਜੇ ਨਹੀਂ ਯਕੀਨ ਆਉਂਦਾ ਤੇ ਉਹ ਮਾੜੀ ਮੇਘੇ ਫਿਰ ਸ਼ਰਮਾ ਸਟੂਡੀਓ ਨੂੰ ਜਾ ਕੇ ਚੈੱਕ ਕਰ ਲਓ, ਅੰਗੂਠਾ ਹੀ ਵੱਢਤਾ ਸੀ ਉਹਨੇ। ਹੋ ਸਕਦਾ ਉਹਨੇ ਪਿਆਰ ਨਾਲ ਮੈਨੂੰ ਕਿਹਾ ਹੋਵੇ ਵੀ ਐਂ ਬਾਜਵੀਰ ਵਧੀਆ, ਬਹੁਤ ਵਧੀਆ, ਤੂੰ ਵਧੀਆ ਕੰਮ ਕਰਨ ਡਿਆ। ਤੇ ਇਹਨੇ ਗਲਤ ਸਮਝ ਲਿਆ ਹੋਵੇ ਵੀ ਬਾਜਵੀਰ ਨੂੰ ਅੰਗੂਠੇ ਵਿਖਾਉਂਦਾ। ਗਲਤ ਸਮਝ ਲਿਆ ਹੋਵੇ ਵੀ ਬਾਜਵੀਰ ਨੂੰ ਅੰਗੂਠੇ ਵਿਖਾਉਂਦਾ। ਹੁਣ ਕਹਿੰਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਅੰਗੂਠਾ ਆਪਾਂ ਨੂੰ ਕਾਹਲੀ ਬੰਦਾ ਵਿਖਾਉਣ ਡਿਆ ਹੈ, ਵੀ ਚੰਗਾ ਆਖਣ ਡਿਆ ਕਿ ਜਾਂ ਐਂ ਆਂਦਾ ਵੀ ਕੀ ਤੂੰ ਐ ਅੰਗੂਠੇ ਜਿਹੇ ਨੂੰ ਵਿਖਾਉਣਾ ਓਏ, ਠੂਲਾ ਕੇ ਕੀ ਆਂਦੇ ਹੁੰਦੇ, ਠੁੱਲੂ ਵਿਖਾਉਣ ਡਿਆ। ਤੇ ਇਹਨੇ ਅੰਗੂਠਾ ਹੀ ਵੱਢਤਾ ਹੋਊ ਉਹਦਾ ਭਰਾਵਾ। ਤੇ ਜੇ ਨਹੀਂ ਯਕੀਨ ਤੇ ਜਾ ਕੇ ਚੈੱਕ ਕਰ ਲਓ, ਮਾੜੀ ਮੇਘੇ ਸ਼ਰਮਾ ਸਟੂਡੀਓ, ਅੱਜ ਤੋਂ 22 ਸਾਲ ਪਹਿਲਾਂ ਇਹ ਕਹਾਣੀ ਹੋਈ। ਸਟੋਰੀ ਤੁਹਾਨੂੰ ਅਜੇ ਲੰਮੀ ਬਾਅਦ ਵਿਹਲੇ ਟਾਈਮ ਸੁਣਾਉਣੀ ਅਜੇ ਪੂਰੀ ਪੂਰੀ। ਉਹ ਫਿਲਮ ਤੁਹਾਨੂੰ ਵਿਹਲੇ ਟਾਈਮ ਸੁਣਾਵਾਂਗੇ। ਉਹ ਫਿਲਮ ਬਹੁਤ ਵੱਡੀ ਹੈ ਨਾ, ਉਹ ਤੇ BAAZ Studio ਦੀ ਸਾਰੀ ਸ਼ਕਤੀ ਝੋਕਤੀ। ਤੇ ਅੱਜ ਵੀ ਮੌਜੂਦ ਹੈ ਉੱਥੇ ਸਟੂਡੀਓ ਹੈਗਾ ਵੀ ਸਾਡਾ ਇੱਕ ਉਹਦਾ। ਇਹਨੇ ਅੰਗੂਠਾ ਵੱਢਤਾ ਸੀ ਤੇ ਮੁੜ ਕੇ ਮੈਂ ਨਾ ਇਹਨੂੰ ਫੜਦਾ, ਜੇ ਨਾ ਮੈਂ ਜੱਟੋ ਫੜਦਾ ਤੇ ਪੁੱਠੇ ਦਾਤਰ ਮੇਰੀਆਂ ਲੱਤਾਂ ਤੇ ਮਾਰੀ ਜਾਂਦਾ ਮੁੜ ਕੇ। ਦਾਤਰ ਮੇਰੀਆਂ ਲੱਤਾਂ ਤੇ ਮਾਰੀ ਜਾਂਦਾ ਮੁੜ ਕੇ। ਮੈਂ ਇਹਨੂੰ ਫੜਿਆ ਤਗੜਿਆ ਕੇ ਨਾਲ ਮੈਂ ਮੁੱਕੀਆਂ ਮਾਰੀ ਜਾਵਾਂ, ਵਿੱਚ ਮੈਂ ਵੀ ਠੋਕੀ ਜਾਵਾਂ ਇਹਦੇ। ਇਹ ਪੁੱਠੇ ਦਾਤਰ ਮਾਰੀ ਜਾਵੇ ਮੇਰੇ। ਉਹ ਮੈਂ ਸਾਰਿਆਂ ਨੂੰ ਮੁੰਡਿਆਂ ਨਾਲ, ਇਹਨੂੰ ਫੜੋ ਭਰਾਵਾ, ਇਹਨੂੰ ਫੜੋ। ਇਹ ਛੱਡ ਦੇ ਮੈਨੂੰ, ਛੱਡ ਦੇ ਮੈਨੂੰ। ਤੇ ਦੂਜਾ ਜੇ ਜੱਟੋ ਜੇ ਪਹਿਲਾ ਵੱਜਾ ਤੇ ਅੰਗੂਠਾ ਲੱਥ ਗਿਆ, ਜਿਸ ਤਰ੍ਹਾਂ ਦੂਜਾ ਛੱਡਣ ਲੱਗਾ ਇੱਥੇ ਉਹਦੇ ਸਿਰ 'ਚ ਜਾਂ ਭਾਵੇਂ ਧੌਣ ਤੇ ਹੀ ਵੱਜ ਜਾਂਦਾ। ਹੁਣ ਲਾ ਲਓ ਹਿਸਾਬ ਫਿਰ ਕਿੱਥੇ ਜਾਣੀ ਖੇਡ। ਜੇ ਨਾ ਮੈਂ ਪੂਰੇ ਜ਼ੋਰ 'ਚ ਪਿੱਛੋਂ ਰੱਖ ਕੇ ਇਹਦੇ ਛੱਡਦਾ ਪਿੱਛੋਂ, ਤੇ ਇਹਨੂੰ ਡੋਲ ਕੇ ਮੈਂ ਜੱਫਾ ਭਰ ਲਿਆ, ਤੇ ਇਹਨੇ ਮੇਰੀਆਂ ਲੱਤਾਂ ਕੁੜੀਆ ਨੀਲ ਪਾ ਤੇ ਪੁੱਠੇ ਮਾਰ ਮਾਰ, ਨੀਲ ਪਾ ਤੇ ਪੁੱਠੇ ਮਾਰ ਮਾਰ ਦਾਤਰ। ਤੇ ਆਹ ਗੱਲਾਂ ਬਾਤਾਂ ਕਿਉਂ ਕਰਦੇ ਹੁੰਦੇ ਜੇ ਇਸ ਤਰ੍ਹਾਂ ਦੇ? ਨਾ ਕਰੋ, ਸਿਆਣੇ ਬਣੋ। ਅਸੀਂ ਆਹਨੇ ਵੀ ਅਸੀਂ ਤੇ ਸਾਧ ਹੋਏ ਆਂ, ਛੱਡੇ ਖਹਿੜੇ ਸਾਰੇ, ਇਹੋ ਜਿਹੇ ਕੰਮਾਂ 'ਚ ਪੈਣਾ ਹੀ ਨਹੀਂ ਚਾਹੁੰਦੇ। ਬੜਾ ਚਿਰ ਹੋ ਗਿਆ ਹੁਣ ਤੇ ਸੰਨਿਆਸ ਲੈ ਲਿਆ, ਪਰ ਫਿਰ ਵੀ ਜੱਟੋ ਕਦੀ ਪਹਿਲ ਨਹੀਂ ਕੀਤੀ, ਅੱਜ ਤੱਕ ਨਹੀਂ ਕੀਤੀ ਤੇ ਨਾ ਕਦੀ ਕਰਨੀ ਆ। ਨਾ ਕਿਸੇ ਤਾਕਤ ਦੀ ਦੁਰਵਰਤੋਂ, ਨਾ ਕਿਸੇ ਪੈਸੇ ਦੀ ਦੁਰਵਰਤੋਂ, ਨਾ ਕਿਸੇ ਸ਼ਕਤੀ ਦੀ ਦੁਰਵਰਤੋਂ ਅਸੀਂ ਨਹੀਂ ਕਰਨ ਵਾਲੇ ਬੰਦੇ। ਪਰ ਇਹ ਆ ਵੀ ਜਦੋਂ ਸਾਡੇ ਤੇ ਕੋਈ ਸਿੱਧਾ ਚੜ੍ਹ ਕੇ ਆਉਂਦਾ ਨਾ, ਫੇਰ ਨਹੀਂ ਇਹ ਸਾਡੇ ਤੋਂ ਬਰਦਾਸ਼ਤ ਹੁੰਦਾ। ਫੇਰ ਭਾਵੇਂ ਉਹਨੇ ਕੁੱਲੀ ਤੇ ਕੱਖ ਨਾ ਰਵੇ। ਏਡੇ ਅਸੀਂ ਕਾਹਲੇ ਵੀ ਨਹੀਂ ਜੇ, ਇਹਨਾਂ ਅਸੀਂ ਥੋੜ੍ਹੀ ਲੰਮੀ ਪਲੈਨਿੰਗ ਵੀ ਪਾ ਲੈਂਦੇ ਹੁੰਦੇ ਜੇ। ਇਹ ਕਰਕੇ ਥੋੜ੍ਹਾ ਧਿਆਨ ਨਾਲ ਵੀਰੋ, ਸਿਆਣੇ ਬਣੋ।
ਯਾਰ ਬੇਲੀ ਬੰਨ੍ਹ ਬੰਨ੍ਹ ਟੋਲੀਆਂ, ਰਹਿਣ ਬੋਤਲਾਂ ਹਮਰ ਵਿੱਚ ਖੋਲੀਆਂ, ਮੇਰੇ ਮੋਢੇ ਤੇ ਬੰਦੂਕ ਪਾਉਂਦੀ ਬੋਲੀਆਂ।
ਕਾਲਾ ਕੁੜਤਾ ਤੇ ਨਾਲੀ ਮੋਢੇ ਜੱਟ ਦੇ, ਕਾਲਾ ਕੁੜਤਾ, ਹਾਂ ਕੁੜਤਾ ਤੇ ਨਾਲੀ ਮੋਢੇ ਜੱਟ ਦੇ, ਗਲ 'ਚ ਤਵੀਤੜੀਆਂ ਤੇੜ ਚਾਦਰਾ, ਚਾਦਰਾ, ਚਾਦਰਾ ਬਦਾਮੀ ਰੰਗ ਦਾ, ਦੇਖਦੀਆਂ ਨਾਰਾਂ ਖੜ ਕੇ, ਖੜ ਕੇ। ਸੁਣ ਲਲਕਾਰਾ ਜੱਟ ਦਾ ਵੀ ਦਿਲ ਧੜਕੇ, ਸੁਣ ਲਲਕਾਰਾ ਜੱਟ ਦਾ ਵੀ ਦਿਲ ਧੜਕੇ, ਸੁਣ ਲਲਕਾਰਾ ਜੱਟ ਦਾ ਵੀ ਦਿਲ ਧੜਕੇ। ਨਾਰਾਂ ਖੜ ਕੇ, ਖੜ ਕੇ। ਸੁਣ ਲਲਕਾਰਾ ਜੱਟ ਦਾ ਵੀ ਦਿਲ ਧੜਕੇ, ਸੁਣ ਲਲਕਾਰਾ ਜੱਟ ਦਾ ਵੀ ਦਿਲ ਧੜਕੇ, ਸੁਣ ਲਲਕਾਰਾ ਜੱਟ ਦਾ ਵੀ ਦਿਲ ਧੜਕੇ। ਨਾਰਾਂ ਖੜ ਬੰਦੂਕ ਪਾਉਂਦੀ ਬੋਲੀਆਂ, ਮਾਰੇ ਕੱਲੇ ਨੇ ਮੈਦਾਨ, ਹੋਇਆ ਗੱਭਰੂ ਜਵਾਨ, ਚੁੰਗ ਬੂਰੀਆਂ ਮੱਝਾਂ ਦੇ ਡੋਕੇ। ਕਿਹੜਾ ਜੰਮ ਪਿਆ ਸੂਰਮਾ, ਓ ਕਿਹੜਾ ਜੰਮ ਪਿਆ ਸੂਰਮਾ। ਬੰਦੂਕ ਪਾਉਂਦੀ, ਜੱਟ ਦੀ ਚੜ੍ਹਤ ਨੂੰ ਰੋਕੇ, ਓ ਕਿਹੜਾ ਜੰਮ ਪਿਆ ਸੂਰਮਾ। ਜੱਟ ਦੀ ਚੜ੍ਹਤ ਨੂੰ ਰੋਕੇ।